ਜੀ ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ Malwa farm information channel ਤੇ। ਸਕਰੀਨ ਦੇ ਉੱਪਰ ਤੁਹਾਨੂੰ makki ਦੀ ਫਸਲ ਦਿਖਾਈ ਦਿੰਦੀ ਹੋਊ। ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਤੁਹਾਨੂੰ ਇਹਦੇ ਬਾਰੇ ਇੱਕ ਜ਼ਰੂਰੀ ਗੱਲ ਕਰਦੇ ਹਾਂ। ਗੱਲ ਕਾਹਦੇ ਬਾਰੇ ਕਰਨੀ ਹੈ? ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋਣੇ ਅੱਗ ਲੱਗ ਰਹੀ ਆ ਲਗਭਗ, ਜਾਂ ਲਾਈ ਹੋਈ ਅੱਗ ਕਹਿ ਸਕਦੇ ਹਾਂ ਆਪਾਂ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਉੱਦਾਂ ਨਹੀਂ ਲੱਗਦੀ, ਪਛੇਤੇ ਜਿਹੇ ਦਿਨ ਚੱਲ ਰਹੇ ਨੇ ਹੁਣ, ਲਗਭਗ ਛੱਕੜ ਕਿਤੇ ਨਾ ਕਿਤੇ ਰਹਿੰਦਾ ਗਾ, ਪਰਾਲ ਹੁੰਦਾ ਜਿਹੜਾ, ਜਾਂ ਆਪਾਂ ਕਹਿ ਦਈਏ ਰਹਿੰਦ ਖੂੰਹਦ ਕਣਕ ਦੀ। ਅੱਗ ਲਾਉਣ ਦੇ ਫਾਇਦੇ ਨੇ ਜਾਂ ਨੁਕਸਾਨ ਨੇ, ਇਹ ਵੀਡੀਓ ਥੋੜ੍ਹੀ ਜਿਹੀ ਹਟ ਕੇ ਹੋ ਸਕਦੀ ਹੈ। ਇਸ ਵੀਡੀਓ ਦੇ ਵਿੱਚ ਹੋ ਸਕਦਾ ਕਿੰਤੂ ਪਰੰਤੂ ਕਰਨ ਵਾਲੇ ਵੀਰ ਵੀ ਸਿਰ ਚੱਕ ਲੈਣ, ਪਰ ਆਪਾਂ ਪਹਿਲਾਂ ਹੀ ਉਹਨਾਂ ਵੀਰਾਂ ਤੋਂ ਮਾਫੀ ਵੀ ਮੰਗਦੇ ਹਾਂ ਅਤੇ ਨਾਲ ਦੀ ਨਾਲ ਥੋੜ੍ਹਾ ਕਲੀਅਰ ਕਰਨ ਦੀ ਵੀ ਕੋਸ਼ਿਸ਼ ਵੀ ਕਰਾਂਗੇ ਕਿ ਕਿਉਂ ਆਪਾਂ ਅੱਗ ਬਾਰੇ ਗੱਲਬਾਤ ਕਰ ਰਹੇ ਹਾਂ ਅੱਜ। ਕਿਉਂਕਿ ਦੇਖੋ, ਅੱਗ ਲਾਉਣੀ ਕਿਸੇ ਵੀ ਮਸਲੇ ਦਾ ਹੱਲ ਨਹੀਂ। ਆਪਾਂ ਵੀ ਕਹਿ ਦਿੰਦੇ ਹਾਂ ਕਿ ਅੱਗ ਲਾਉਣ ਦੇ ਆਪਾਂ ਹੱਕ ਦੇ ਵਿੱਚ ਨਹੀਂ ਹੈਗੇ। ਬਹੁਤ ਸਾਰੇ ਖੇਤ ਨੇ ਜਿੱਥੇ ਕਿ ਆਪਾਂ ਨੇ ਅੱਗ ਨਹੀਂ ਲਾਈ, ਇੱਥੋਂ ਤੱਕ ਕਿ ਕਣਕ ਵੀ ਉੱਦਾਂ ਹੀ ਬੀਜਦੇ ਰਹੇ ਹਾਂ। ਇਹਦਾ ਕਿਸੇ 'ਤੇ ਕੋਈ ਸ਼ਾਨ ਨਹੀਂ ਹੈਗਾ। ਆਪਾਂ ਆਪਣੀ ਲੋੜ ਨੂੰ, ਆਪਣਾ ਮੌਸਮ, ਆਪਣੇ ਪੌਣ ਪਾਣੀ ਨੂੰ, ਆਪਣੀ ਬਨਸਪਤੀ ਨੂੰ ਬਚਾਉਣ ਵਾਸਤੇ ਅਜਿਹਾ ਕੁਛ ਕਰਦੇ ਹਾਂ। ਇਹ ਕਿਸੇ 'ਤੇ ਆਪਾਂ ਕਹਿ ਸਕਦੇ ਹਾਂ ਕਿਸੇ ਵਾਸਤੇ ਨਹੀਂ ਕਰ ਰਹੇ, ਪਰ ਕਿਤੇ ਨਾ ਕਿਤੇ ਉਦੋਂ ਸਵਾਲ ਉੱਠਣੇ ਸ਼ੁਰੂ ਹੋ ਜਾਂਦੇ ਆ ਜਦੋਂ ਇਸ ਚੀਜ਼ ਦਾ ਫਰਕ ਜਿਹੜਾ ਉਲਟ ਪੈਂਦਾ। ਉਲਟ ਕਿਵੇਂ ਪੈਂਦਾ? ਹੁਣ ਤੁਸੀਂ makki ਦੀ ਫਸਲ ਦੇਖ ਰਹੇ ਹੋ, ਇਹ makki ਦੀ ਫਸਲ ਆ, ਅਚਾਰ ਵਾਲੀ makki ਬੀਜੀ ਹੋਈ ਆ। ਇਹ ਆਪਣੇ ਖੇਤ ਦੇ ਵਿੱਚ ਹੀ ਬੀਜੀ ਹੋਈ ਆ ਅਚਾਰ ਵਾਲੀ makki। ਤੁਹਾਨੂੰ ਕਣਕ ਹਰੀ ਹੋਈ ਦਿਖਾਈ ਦਿੰਦੀ ਹੋਊਗੀ, ਦੇਖ ਸਕਦੇ ਹੋ। ਨਾਲ ਦੀ ਨਾਲ ਜਿਹੜੀ ਇੱਟ ਸਿੱਟ ਜਿਹਨੂੰ ਸੱਠੀ ਕਹਿੰਦੇ ਆ, ਉਹ ਵੀ ਕਾਫੀ ਸਾਰੀ ਹੋ ਜਾਂਦੀ ਹੈ, ਲਗਭਗ ਇਹਨਾਂ ਖੇਤਾਂ ਦੇ ਵਿੱਚ ਹੁੰਦੀ ਹੈ। ਪਰ ਚਲੋ ਇਹਨੇ ਅਗਲੇ ਦਿਨਾਂ ਦੇ ਵਿੱਚ ਇਹਨੂੰ ਕੋਈ ਬਾਹਲਾ ਕੁਛ ਕਰਨ ਦੀ ਲੋੜ ਨਹੀਂ, ਮੱਛਰ ਦੇ ਨਾਲ ਹੀ ਲਗਭਗ ਇਹ ਖਤਮ ਜਿਹੀ ਹੋ ਜਾਂਦੀ ਹੁੰਦੀ ਆ। ਜਿਹੜੇ ਸਿਆਣੇ ਪਹਿਲਾਂ ਨਰਮੇ ਦੀ ਖੇਤੀ ਕਰਦੇ ਰਹੇ ਆ, ਉਹਨਾਂ ਨੂੰ ਇਹ ਚੀਜ਼ ਬਾਰੇ ਜ਼ਿਆਦਾ ਗਿਆਨ ਹੁੰਦਾ। ਚਲੋ ਇਹ ਗੱਲ ਹੋ ਗਈ, ਚਲੋ ਇਹਦੇ 'ਤੇ ਤਾਂ ਕੋਈ ਵੱਡੀ ਗੱਲ ਨਹੀਂ, ਐਟਰਾਜਿਨ ਹੋ ਵੀ ਜਾਂਦੀ ਆ, ਇਹ ਆਪਣਾ ਵਿਸ਼ਾ ਨਹੀਂ ਹੈਗਾ, ਆਪਣਾ ਵਿਸ਼ਾ ਹੋਰ ਆ, ਆਪਣਾ ਅੱਗ ਨਾਲ ਸੰਬੰਧਿਤ ਵਿਸ਼ਾ ਹੈਗਾ। ਇਸ ਵੀਡੀਓ ਨੂੰ ਦੇਖ ਕੇ ਤੁਹਾਨੂੰ ਹਜੇ ਚੈਨਲ ਸਬਸਕ੍ਰਾਈਬ ਨਾ ਕਰਿਓ। ਜੇਕਰ ਇਸ ਵੀਡੀਓ ਨੂੰ ਦੇਖ ਕੇ ਲੱਗਿਆ ਕਿ ਯਾਰ ਚੈਨਲ ਸਹੀ ਨਹੀਂ ਗੱਲ ਕਰ ਰਿਹਾ, ਚੈਨਲ ਦੇ ਉੱਤੇ ਜੋ ਵੀ ਵੀਰ ਵੀਡੀਓ ਪਾ ਰਿਹਾ ਇਹ ਚੰਗੀ ਨਹੀਂ ਪਾ ਰਿਹਾ, ਜਾਂ ਇਹ ਸਹੀ ਜ਼ਮੀਨੀ ਪੱਧਰ ਦੀ ਗੱਲ ਨਹੀਂ ਹੋ ਰਹੀ, ਤਾਂ ਬਿਲਕੁਲ ਸਬਸਕ੍ਰਾਈਬ ਨਾ ਕਰਿਓ, ਜਾਂ ਜੇਕਰ ਕਰਿਆ ਤਾਂ ਅਨਸਬਸਕ੍ਰਾਈਬ ਕਰ ਸਕਦੇ ਹੋ। ਪਰ ਆਪਾਂ ਦੇਖੋ, ਇਸ ਜਗ੍ਹਾ ਦੇ ਉੱਤੇ ਤੁਸੀਂ makki ਦੇਖ ਸਕਦੇ ਹੋ, ਸ਼ਾਇਦ ਤੁਹਾਨੂੰ ਨੀਵੇਂ ਹੋ ਕੇ ਦਿਖਾ ਦਈਏ, makki ਤੁਹਾਨੂੰ ਵੱਡੀ ਦਿਖਾਈ ਦੇਊਗੀ ਲਗਭਗ, ਦੇਖ ਸਕਦੇ ਹੋ ਤੁਸੀਂ ਕਿੰਨੇ ਕਿੰਨੇ ਪੱਤੇ, ਅਤੇ ਉਸ ਜਗ੍ਹਾ ਦੇ ਉੱਤੇ makki ਆ ਜਿਹੜੀ ਉਹ ਛੋਟੀ ਆ। ਕਹਿਣ ਦਾ ਭਾਵ ਆਹ ਦੇਖ ਸਕਦੇ ਹੋ ਤੁਸੀਂ ਦੌਗੀਆਂ ਦੇ ਵਿੱਚ ਤੁਹਾਨੂੰ ਦਿਖਾਈ ਦਿੰਦੀ ਹੋਊ। ਪਰ ਇਹ ਵੱਡੀ ਕਿਉਂ ਆ, ਜਾਂ ਇਹ ਕਹਿਣ ਦਾ ਭਾਵ ਇੰਨੀ ਵਧੀਆ ਜੀ ਕਿਉਂ ਲੱਗਦੀ ਆ? ਦੇਖੋ, ਹੋ ਸਕਦਾ ਕੈਮਰੇ ਦੇ ਵਿੱਚ ਕੋਸ਼ਿਸ਼ ਕਰਦੇ ਹਾਂ ਦੂਰ ਦਿਖਾਉਣ ਦੀ ਵੀ ਤੁਹਾਨੂੰ ਨਾ ਸਫਾਈ 'ਚ ਦਿਖੇ।
ਇੱਥੇ ਨਾ ਕਿਸਾਨ ਭਰਾਵੋ, ਜਿਹੜੀ ਆਹ ਜਗ੍ਹਾ ਗੀ, ਇਹ ਆਹ ਜਗ੍ਹਾ ਤੁਸੀਂ ਦੇਖ ਰਹੇ ਹੋਗੇ, ਇੱਥੇ ਜ਼ਿਆਦਾ ਛੱਕੜ ਸੀਗਾ। ਭਾਵੇਂ ਕਿ ਦੇਖੋ ਅਸੀਂ ਵੀ ਅੱਗ ਲਾਉਣ ਦੇ ਹੱਕ 'ਚ ਨਹੀਂ ਹੈਗੇ, ਵਿੱਚ ਵਾਹਿਆ ਹੈਗਾ ਲਗਭਗ ਜਿੰਨਾ ਵੀ ਛੱਕੜ ਸੀਗਾ ਸਾਰਾ ਤੁਸੀਂ ਦੇਖ ਸਕਦੇ ਹੋ ਇਸ ਜਗ੍ਹਾ ਦੇ ਵਿੱਚ ਵਿੱਚ ਵਾਹਿਆ ਹੋਇਆ ਖੇਤ ਦੇ ਵਿੱਚ ਉਸ ਤਰ੍ਹਾਂ ਹੀ ਪਿਆ ਹੈਗਾ ਜਿਸ ਤਰ੍ਹਾਂ ਵੀ ਹੈਗਾ ਸੀਗਾ ਸਾਰਾ, ਲਗਭਗ ਤਵੀਆਂ ਨਾਲ ਦੋ ਤਿੰਨ ਵਾਰੀ ਵਾਹ ਕੇ ਹਲ ਵਗੈਰਾ ਮਾਰ ਕੇ, ਚਲੋ ਮੱਕੀ ਵਾਲਾ ਖੇਤ ਜਿਵੇਂ ਵੀ ਤਿਆਰ ਕਰਦੇ ਆ, ਪਰ ਇਸ ਜਗ੍ਹਾ ਦੇ ਉੱਤੇ ਤੁਹਾਨੂੰ ਕਿਤੇ ਵੀ ਉਹ ਚੀਜ਼ ਨਹੀਂ ਦਿਖਾਈ ਦੇਊਗੀ। ਕਿਉਂ ਨਹੀਂ ਦੇਊ? ਕਿਉਂਕਿ ਇਸ ਜਗ੍ਹਾ ਦੇ ਉੱਤੇ ਥੋੜ੍ਹਾ ਜਿਹਾ ਜ਼ਿਆਦਾ ਨਜਾਇਜ਼ ਛੱਕੜ ਸੀਗਾ, ਜਿਹੜਾ ਕਿ ਤਵੀਆਂ ਦੇ ਅੱਗੇ ਵੀ ਥੋੜ੍ਹਾ ਜਿਹਾ ਪਰੇਸ਼ਾਨੀ ਦੇ ਰਿਹਾ ਸੀ। ਅਸੀਂ ਨੇ ਕੁਛ ਕੁ ਦੌਗੀਆਂ ਜਿਹੀਆਂ ਜਾਂ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਅੱਗ ਲਾ ਦਿੱਤੀ, ਅੱਗ ਲਾ ਕੇ ਬੀਜਿਆ। ਪਰ ਜਿੱਥੇ ਜਿੱਥੇ ਅੱਗ ਲੱਗੀ ਆ, ਕੋਸ਼ਿਸ਼ ਕਰਦੇ ਹਾਂ ਦਿਖਾਉਣ ਦੀ, ਜਾਂ ਉੱਦਾਂ ਹੀ ਦੱਸ ਸਕਦੇ ਹਾਂ ਆਪਾਂ, ਜਿੱਥੇ ਜਿੱਥੇ ਅੱਗ ਲੱਗੀ ਆ ਉੱਥੇ ਉੱਥੇ ਜਿਹੜੀ ਮੱਕੀ ਆ ਦੇਖ ਸਕਦੇ ਹੋ ਤੁਸੀਂ ਸੈੱਟ ਆ, ਇਹ ਇੱਥੇ ਤੱਕ ਅੱਗ ਲੱਗੀ ਆ। ਇਦੂੰ ਬਾਅਦ ਤੁਸੀਂ ਮੱਕੀ ਦੇ ਹਾਲਾਤ ਦੇਖ ਸਕਦੇ ਹੋ, ਜਦੋਂ ਕਿ ਇੱਕੋ ਹੀ ਜ਼ਮੀਨ ਆ, ਇੱਕੋ ਹੀ ਪਾਣੀ ਲੱਗਦਾ, ਇੰਨਾ ਕੁ ਜ਼ਿਆਦਾ ਫਰਕ ਹੈਗਾ ਜਿੱਥੇ ਕਿਤੇ ਅੱਗ ਲੱਗੀ ਆ। ਇੱਕ ਦੋ ਜਗ੍ਹਾ ਉਹ ਉੱਧਰ ਦੂਰ ਜਾ ਕੇ ਦੌਗੀਆਂ ਦੇ ਵਿੱਚ ਅੱਗ ਕਿਤੇ ਨਾ ਕਿਤੇ ਲਾਈ ਸੀ, ਕਿਤੇ ਮੰਜੇ ਦੋ ਮੰਜੇ ਦੀ ਜਗ੍ਹਾ 'ਤੇ, ਉੱਥੇ ਵੀ ਜਿਹੜੀ ਮੱਕੀ ਆ ਉਹ ਜ਼ਿਆਦਾ ਗਰੋ ਕਰਤੀ ਆ। ਸੋ ਇਹਦਾ ਮਤਲਬ ਹੁਣ ਸ਼ਾਇਦ ਤੁਸੀਂ ਸਮਝ ਗਏ ਹੋਣੇ ਕਿ ਕਿਉਂ ਕੀਤੀ ਆ, ਕਿਉਂਕਿ ਉੱਥੇ ਕਿਤੇ ਨਾ ਕਿਤੇ ਜਿਹੜੀ ਸਵਾਹ ਹੈਗੀ, ਸਵਾਹ ਕਿਤੇ ਨਾ ਕਿਤੇ ਆਪਣੇ ਖੇਤਾਂ ਵਾਸਤੇ ਚੰਗੀ ਹੈ, ਪਰ ਸਵਾਹ ਮਿਲੂ ਕਿੱਥੋਂ ਜਦੋਂ ਆਪਾਂ ਅੱਗ ਲਾਵਾਂਗੇ। ਪਰ ਅੱਗ ਲਾਉਣ ਦੇ ਉੱਤੇ ਬਿਲਕੁਲ ਰੋਕ ਆ, ਕਿਉਂਕਿ ਕਾਨੂੰਨੀ ਤੌਰ 'ਤੇ ਵੀ ਰੋਕ ਆ, ਲਾਉਣੀ ਵੀ ਨਹੀਂ ਚਾਹੀਦੀ। ਪਰ ਕਿਤੇ ਨਾ ਕਿਤੇ ਪਿਛਲੇ ਕੁਛ ਕੁ ਸਾਲਾਂ ਦੇ ਵਿੱਚ ਤੁਸੀਂ ਇੱਕ ਚੀਜ਼ ਨੋਟ ਕੀਤੀ ਹੋਣੀ ਕਿਸਾਨ ਭਰਾਓ, ਕੁਛ ਕੁ ਸਾਲਾਂ ਦੇ ਵਿੱਚ ਫੰਗਸ ਬਾਸਮਤੀ ਵਰਗੀਆਂ ਫਸਲਾਂ ਨੂੰ ਸਭ ਤੋਂ ਜ਼ਿਆਦਾ ਐਕਟਿਵ ਹੋਈ ਆ। ਦੂਜਾ ਨੰਬਰ ਜਿਹੜਾ ਗੁੱਲੀ ਡੰਡਾ ਹੈ ਜਾਂ ਹੋਰ ਬਹੁਤ ਸਾਰੇ ਨਦੀਨ ਨੇ ਜਿਹੜੇ ਕਣਕਾਂ ਦੇ ਵਿੱਚ ਕੰਟਰੋਲ ਨਹੀਂ ਹੋਣ ਜਾ ਰਹੇ। ਅਗਲੇ ਸੀਜ਼ਨ ਦੇ ਵਿੱਚ ਅੱਜ ਤੋਂ 5 ਕੁ ਮਹੀਨਿਆਂ ਨੂੰ, 5-4 ਮਹੀਨਿਆਂ ਨੂੰ ਜਦੋਂ ਉਹਦਾ ਸੀਜ਼ਨ ਚੱਲਣਾ ਕਣਕ ਦਾ, ਉਸ ਟਾਈਮ 'ਤੇ ਸੋਚ ਕੇ ਦੇਖਿਆ ਕਰੋ ਕਿ ਕੀ ਕੁਛ ਚੱਲ ਰਿਹਾ ਹੁੰਦਾ। ਕੀ ਇਹ ਪਹਿਲਾਂ ਚੱਲਦਾ ਸੀ? ਬਿਲਕੁਲ ਨਹੀਂ ਚੱਲਦਾ ਸੀ। ਸੋ ਇਸ ਚੀਜ਼ ਬਾਰੇ ਇਹ ਨਹੀਂ ਕਹਿੰਦੇ ਕਿ ਅੱਗ ਜ਼ਰੂਰੀ ਆ ਲਾਉਣੀ, ਪਰ ਕੁਛ ਕੁ ਥਾਵਾਂ 'ਤੇ ਕੁਛ ਕੁ ਚੀਜ਼ਾਂ ਨੇ ਜਿਹੜੀਆਂ ਉਹ ਗਲਤ ਪ੍ਰਚਾਰ ਹੋ ਕੇ ਵੀ ਸਹੀ ਹੁੰਦੀਆਂ ਨੇ। ਸ਼ਾਇਦ ਜੋ ਆਪਾਂ ਕਹਿਣਾ ਚਾਹੁੰਦੇ ਸੀ ਉਹ ਤੁਸੀਂ ਸਮਝ ਚੁੱਕੇ ਹੋਵੋਗੇ। ਪਰ ਅਗਲੀ ਗੱਲ, ਬਹੁਤ ਸਾਰੇ ਕਿਸਾਨ ਵੀਰ ਨੇ ਜੋ ਕਹਿੰਦੇ ਨੇ ਕਿ ਜਿਹੜੀ ਧਰਤੀ ਦੀ ਜਿਹੜੀ ਸੋਇਲ ਸ਼ਕਤੀ ਆ, ਜਿਹੜੀ ਆਪਾਂ ਕਹਿ ਲਈਏ ਤਾਕਤ ਹੈਗੀ, ਉਹ ਜ਼ਿਆਦਾ ਬਣਦੀ ਹੈਗੀ ਜਦੋਂ ਆਪਾਂ ਵਿੱਚ ਵਾਹੁੰਦੇ ਹਾਂ ਰਹਿੰਦ ਖੂੰਹਦ, ਬਿਲਕੁਲ ਬਣਦੀ ਆ। ਪਰ ਨਾਲ ਦੀ ਨਾਲ ਦੇਖੋ, ਕੋਈ ਵੀ ਟਰੀਟਮੈਂਟ ਆ, ਕੋਈ ਵੀ ਆਪਾਂ ਦਵਾਈ ਜਾਂ ਕੋਈ ਵੀ ਆਪਾਂ ਟਰੀਟਮੈਂਟ ਕਿਸੇ ਵੀ ਪ੍ਰਕਾਰ ਦਾ ਬਾਡੀ 'ਤੇ ਕਰ ਲਈਏ ਜਾਂ ਧਰਤੀ 'ਤੇ ਕਰ ਲਈਏ, ਤਾਂ ਉੱਥੇ ਕਿਤੇ ਨਾ ਕਿਤੇ ਉਹਦੇ ਥੋੜ੍ਹੇ ਜਿਹੇ ਦੁਸ਼ਪ੍ਰਭਾਵ ਜਾਂ ਆਪਾਂ ਕਹਿ ਦਈਏ ਨੈਗੇਟਿਵ ਪ੍ਰਭਾਵ ਨੇ ਜਿਹੜੇ, ਉਹ ਹੁੰਦੇ ਨੇ। ਇਹੀ ਚੀਜ਼ ਇੱਥੇ ਵੀ ਮੈਟਰ ਕਰਦੀ ਹੈ। ਸੋ ਆਪਾਂ ਇਹ ਨਹੀਂ ਕਹਿੰਦੇ ਕਿ ਬਿਲਕੁਲ ਹੀ, ਆਹ ਦੇਖ ਸਕਦੇ ਹੋ ਤੁਸੀਂ ਕਿਹੜੇ ਢੰਗ ਦੇ ਨਾਲ ਆਪਣੇ ਸ਼ੱਕਰ ਵਾਧੂ ਪਿਆ ਗਾ, ਪਰ ਫਿਰ ਵੀ ਖੇਤਾਂ ਦਾ ਜਿਹੜਾ ਵੈਕਸੀਨ ਆ, ਜਿਹੜੀ ਖੇਤਾਂ ਦੀ ਸਫਾਈ ਆ, ਉਹ ਕਿਤੇ ਨਾ ਕਿਤੇ ਲੱਗਦਾ ਕਿ ਜ਼ਰੂਰੀ ਵੀ ਆ, ਭਾਵੇਂ ਕਿ ਉਹ 6 ਮਹੀਨਿਆਂ ਦੀ ਜਗ੍ਹਾ ਤੇ 1 ਸਾਲ ਬਾਅਦ ਹੋ ਜੇ, ਉਹ ਵੀ ਜ਼ਰੂਰੀ ਆ। ਪਰ ਹੋਵੇ ਕਿਵੇਂ? ਕੋਸ਼ਿਸ਼ ਕਰੀਏ ਦਰਖਤ ਬਚਾ ਲਈਏ, ਗੇੜਾ ਦੇ ਕੇ ਖੇਤ ਦੇ ਵਿੱਚ ਦੇਖ ਲਈਏ, ਜੇਕਰ ਕਿਤੇ ਕੋਈ ਕਿਸੇ ਦਾ, ਆਪਾਂ ਕਹਿ ਲਈਏ ਕਿ ਟਟੀਰੀਆਂ ਵਗੈਰਾ ਦੇ ਜਾਂ ਕਿਸੇ ਵੀ ਜਾਨਵਰ ਦਾ ਕੋਈ ਬੱਚਾ ਗਾ, ਅੰਡੇ ਨੇ, ਉਹਨਾਂ ਚੀਜ਼ਾਂ ਨੂੰ ਕੋਸ਼ਿਸ਼ ਕਰਿਆ ਕਰੀਏ ਜੇ ਬਚਾ ਲਿਆ ਕਰੀਏ। ਪਰ ਫਿਰ ਵੀ ਕਿਤੇ ਨਾ ਕਿਤੇ ਜਦੋਂ ਵੱਸੋਂ ਬਾਹਰ ਹੋ ਕੇ ਗੱਲ ਜਾਂਦੀ ਆ, ਉਦੋਂ ਇਹ ਸਾਰੀਆਂ ਚੀਜ਼ਾਂ ਖਤਮ ਹੋ ਜਾਂਦੀਆਂ ਨੇ। ਸੋ ਵੀਡੀਓ ਦੇ ਵਿੱਚ ਹੁਣ ਤੱਕ ਆਏ ਹੋ, ਜੇਕਰ ਗੱਲ ਸਹੀ ਲੱਗੀ ਤਾਂ ਸਬਸਕ੍ਰਾਈਬ, ਜੇਕਰ ਨਹੀਂ ਸਹੀ ਲੱਗੀ ਤਾਂ ਅਨਸਬਸਕ੍ਰਾਈਬ ਕਰਨ ਦੇ ਸਮੇਂ ਤੇ ਵੀ ਬਿਲਕੁਲ ਕੋਈ ਵੀ ਆਪਾਂ ਕਹਿ ਲਈਏ ਬਿਲਕੁਲ 1 ਮਿੰਟ ਵੀ ਨਾ ਸੋਚਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।